ਬੀਤੇ ਦਿਨੀ ਮੁਕੱਦਮਾ ਨੰਬਰ ਸਤੱਤਰ ਬਟਾ ਪੱਚੀ ਪੀਐਸ ਲਾਹੌਰੀ ਗੇਟ ਪਟਿਆਲਾ 'ਚ ਦਰਜ ਹੋਇਆ ਸੀ ਉੱਨੀ ਜੂਨ ਵੀਹ ਸੌ ਪੱਚੀ ਨੂੰ। ਇਸ ਮੁਕੱਦਮੇ 'ਚ ਜਿਹੜੇ ਕਿ ਹੈਬਿਚੁਅਲ ਕ੍ਰਿਮੀਨਲਸ ਨੂੰ ਬੇਲ ਬੌਂਡਸ ਜਾਲੀ ਤਿਆਰ ਕਰਕੇ ਜਿਹੜੇ ਉਹਨਾਂ ਨੂੰ ਬੇਲ ਦਿਵਾਉਣ 'ਚ ਸਪੋਰਟ ਕਰਦੇ ਸੀ, ਉਹ ਗੈਂਗ ਅਸੀਂ ਬਸਟ ਕੀਤਾ ਸੀ।
ਸਾਇਲੈਂਟ ਸਾਇਲੈਂਟ ਲਾ ਦੇ, ਫਲਾਈਟ ਮੋਡ ਲਾ ਦੇ,
ਇਸ ਗੈਂਗ 'ਚ ਕਈ ਦੋਸ਼ੀ ਸੀਗੇ ਜਿਹੜੇ ਕਿ ਜਾਲੀ ਮਾਲ ਮਹਿਕਮੇ ਦੇ ਦਸਤਾਵੇਜ਼ ਤਿਆਰ ਕਰਕੇ ਤੇ ਜ਼ਮਾਨਤਾਂ ਜਾਲੀ ਕ੍ਰਿਮੀਨਲਸ ਨੂੰ ਜਾਲੀ ਜ਼ਮਾਨਤਾਂ ਤਿਆਰ ਕਰਕੇ ਉਹਨਾਂ ਨੂੰ ਜ਼ਮਾਨਤ ਹਾਸਲ ਕਰਨ 'ਚ ਉਹਨਾਂ ਦੀ ਮਦਦ ਕਰਦੇ ਸੀ।
ਫਲਾਈਟ ਮੋਡ ਲਾ ਦੇ।
ਦੋਸ਼ੀਆਂ ਦੀ ਪੁੱਛਗਿੱਛ 'ਚ ਇਸ ਗੈਂਗ ਦਾ ਜਿਹੜਾ ਮਾਸਟਰਮਾਈਂਡ ਆ, ਜਿਹੜਾ ਕਿੰਗ ਪਿਨ ਆ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਇਹ ਜੈ ਕ੍ਰਿਸ਼ਨ ਭਾਰਦਵਾਜ, ਸਨ of ਜੱਗੇ ਰਾਮ, ਹਾਊਸ ਨੰਬਰ ਚੌਂਤੀ ਸਤਾਹਠ, ਸੰਤੋਸ਼ ਕਲੋਨੀ, ਧਾਰੂਹੇੜਾ, ਜ਼ਿਲ੍ਹਾ ਰੇਵਾੜੀ, ਹਰਿਆਣਾ। ਇਹ ਧਾਰੂਹੇੜਾ ਪਿੰਡ ਪੈਂਦਾ ਰੇਵਾੜੀ ਜ਼ਿਲ੍ਹੇ 'ਚ। ਜਿਹੜਾ ਇਹ ਜਾਲੀ ਬੇਲ ਬੌਂਡਸ ਵਾਲਾ ਗੈਂਗ ਸੀਗਾ, ਇਹਦਾ ਮਾਸਟਰਮਾਈਂਡ ਇਹ ਜੈ ਕ੍ਰਿਸ਼ਨ ਭਾਰਦਵਾਜ ਸੀਗਾ। ਇਹਨੂੰ ਅਸੀਂ ਅਰੈਸਟ ਕੀਤਾ। ਜਦੋਂ ਅਸੀਂ ਇਹਨੂੰ ਅਰੈਸਟ ਕੀਤਾ ਤੇ ਇਹਦੇ ਤੋਂ ਪੰਜ ਤੋਂ ਛੇ ਮੋਬਾਈਲ ਫੋਨ ਬਰਾਮਦ ਹੋਏ। ਉਹਨਾਂ ਮੋਬਾਈਲਾਂ ਦੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਈ ਤੇ ਉਹਦੇ ਚੋਂ ਇੱਕ ਮੋਬਾਈਲ ਤੇ ਜਿਹੜਾ ਮੋਬਾਈਲ ਨੰਬਰ ਚੁਰਾਸੀ ਸੰਤਾਲੀ ਅੱਸੀ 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 ਅੱਠ ਜ਼ੀਰੋ ਅੱਠ ਜ਼ੀਰੋ ਅੱਠ ਜ਼ੀਰੋ ਮੋਬਾਈਲ ਨੰਬਰ ਰਾਹੀਂ ਇਹ WhatsApp ਤੇ ਕਈ ਲੋਕਾਂ ਨਾਲ ਚੈਟ ਕਰਦਾ, ਇਹਦੇ ਅਸੀਂ ਚੈਟਾਂ ਬਰਾਮਦ ਕੀਤੀਆਂ। ਉਹਨਾਂ ਚੈਟਾਂ ਚੋਂ ਸਾਨੂੰ ਇੱਕ ਜਿਹੜਾ ਇਹ ਨਜ਼ਰ ਆਈ ਚੀਜ਼ ਕਿ ਇਹ ਨੰਬਰ ਇਸ ਠੱਗ ਕਿਸਮ ਦੇ ਵਿਅਕਤੀ ਨੇ ਆਪਣੇ ਸੋਰਸਾਂ ਰਾਹੀਂ, ਜੋ ਕਿ ਵੋਡਾਫੋਨ ਕੰਪਨੀ 'ਚ ਇਹਦੇ ਆਪਣੇ ਸੋਰਸ ਹੈਗੇ ਆ, ਉਹਨਾਂ ਰਾਹੀਂ ਇਹਨੇ ਇਹ ਨੰਬਰ ਪ੍ਰੋਕਿਉਰ ਕੀਤਾ ਕਾਫੀ ਵੱਡੀ ਰਕਮ ਦੇ ਕੇ, ਕਿਉਂਕਿ ਇਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਨੰਬਰ ਜਿਹੜਾ ਆ ਅੱਠ ਜ਼ੀਰੋ ਅੱਠ ਜ਼ੀਰੋ ਅੱਠ ਜ਼ੀਰੋ ਵਾਲਾ, ਇਹ ਪਹਿਲੇ ਸਮੇਂ 'ਚ ex deputy C M of Delhi Shri Manish Sisodia ji use ਕਰਦੇ ਸੀ ਪਹਿਲੇ ਸਮੇਂ 'ਚ। ਜਦੋਂ ਇਹਨੇ ਨੰਬਰ ਪ੍ਰੋਕਿਉਰ ਕਰ ਲਿਆ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਹੇਠ, ਤੇ ਇਹਨੇ ਫਿਰ ਪੰਜਾਬ ਦੇ ਕਈ ਲੋਕਾਂ ਨਾਲ, ਅਫਸਰਾਂ ਨਾਲ, ਲੀਡਰਾਂ ਨਾਲ, ਪੋਲੀਟੀਸ਼ੀਅਨਸ ਨਾਲ ਇਸ ਨੰਬਰ ਰਾਹੀਂ ਸੰਪਰਕ ਕਰਕੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਸ਼੍ਰੀ ਮਨੀਸ਼ ਸਿਸੌਦੀਆ ਜੀ ਦੇ ਨੇੜੇ ਦਾ ਵਿਅਕਤੀ ਹੈਗਾ। ਇਹਨੇ ਕਈ ਲੋਕਾਂ ਨੂੰ ਕੰਮਕਾਜ ਕਰਵਾਉਣ ਦਾ ਵਾਅਦਾ ਕੀਤਾ।
ਪਰ ਕਿਸੇ ਵੀ ਤਰੀਕੇ ਦੀ ਇਹਨੂੰ ਸਫਲਤਾ ਹਾਸਿਲ ਨਹੀਂ ਹੋ ਸਕੀ। ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਰਾਹੀਂ ਹੋਰ ਡੀਪਲੀ ਪੜਤਾਲ ਕੀਤੀ ਤੇ ਇਹਨੂੰ ਸਖਤਾਈ ਨਾਲ ਪੁੱਛਗਿੱਛ ਕੀਤੀ, ਤੇ ਇਹਨੇ ਇਹ ਗੱਲ ਮੰਨੀ ਆ ਕਿ ਹੋਰ ਵੀ ਟੈਲੀਕਾਮ ਕੰਪਨੀਆਂ 'ਚ ਇਹਦੇ ਆਪਣੇ ਸੋਰਸ ਹੈਗੇ ਆ, ਜਿਨ੍ਹਾਂ ਰਾਹੀਂ ਇਹ ਇਹੋ ਜਿਹੇ ਨੰਬਰ ਪ੍ਰੋਕਿਉਰ ਕਰਕੇ ਠੱਗੀ ਮਾਰਨ ਦੀ ਲੋਕਾਂ ਨਾਲ ਕੋਸ਼ਿਸ਼ ਕਰਦਾ ਹੈ। ਅੱਠ ਜ਼ੀਰੋ ਅੱਠ ਜ਼ੀਰੋ ਅੱਠ ਜ਼ੀਰੋ ਵਾਲੇ ਇਸ ਨੰਬਰ ਰਾਹੀਂ ਇਹਨੇ ਕਈ ਅਫਸਰਾਂ ਨਾਲ ਵੀ ਰਾਬਤਾ ਕਰਨ ਦੀ, ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨੂੰ ਕੋਈ ਵੀ ਕਾਮਯਾਬੀ ਨਹੀਂ ਹਾਸਿਲ ਹੋ ਸਕੀ। ਇਨ ਦਾ ਮੀਨਵਾਈਲ ਅਸੀਂ ਇੱਕ ਨਵਾਂ ਮੁਕੱਦਮਾ I T act ਦਾ ਇੱਕ ਸੌ ਜਿਹੜੇ ਬਾਕੀ ਧਾਰਾਵਾਂ ਠੱਗੀ ਦੀ ਤੇ ਇੰਪਰਸੋਨੇਸ਼ਨ ਦੀ ਲਾ ਕੇ ਇੱਕ ਸੌ ਪੰਤਾਲੀ ਨੰਬਰ ਮੁਕੱਦਮਾ ਕੋਤਵਾਲੀ ਪਟਿਆਲਾ 'ਚ ਵੀ ਦਰਜ ਕੀਤਾ। ਤੇ ਜੇ ਇਸ ਠੱਗ ਨੂੰ ਕਾਬੂ ਨਾ ਕੀਤਾ ਜਾਂਦਾ ਤੇ ਇਹ ਅੱਗੇ ਕਈ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਸਕਦਾ ਸੀ। ਇੱਥੇ ਇਹ ਵੀ ਦੱਸਣਯੋਗ ਆ ਕਿ ਇਸੇ ਠੱਗ ਕਿਸਮ ਦੇ ਵਿਅਕਤੀ ਜੈ ਕ੍ਰਿਸ਼ਨ ਭਾਰਦਵਾਜ ਤੇ ਇਸ ਤੋਂ ਪਹਿਲਾਂ ਵੀ ਇੱਕ ਮੁਕੱਦਮਾ ਪੁਲਿਸ ਸਟੇਸ਼ਨ ਧਾਰੂਹੇੜਾ, ਹਰਿਆਣਾ, ਰੇਵਾੜੀ 'ਚ ਦਰਜ ਆ, ਜਿਹਦੇ 'ਚ ਇਹਨੇ ਸੀ ਬੀ ਆਈ ਦਾ ਸੀਨੀਅਰ ਅਫਸਰ ਆਪਣੇ ਆਪ ਨੂੰ ਬਤਾ ਕੇ ਤੇ ਇੱਕ ਮਹਿਲਾ ਨਾਲ ਲੱਖਾਂ ਰੁਪਈਏ ਦੀ ਠੱਗੀ ਮਾਰੀ ਸੀ। ਮਤਲਬ ਕਿ ਇਹ ਇੱਕ ਹੈਬਿਚੁਅਲ ਆਫੈਂਡਰ ਹੈਗਾ, ਜਿਹਦੇ ਉੱਪਰ ਪਹਿਲਾਂ ਵੀ ਇਹ ਮੁਕੱਦਮਾ ਦਰਜ ਸੀ ਤੇ ਉਸ ਮੁਕੱਦਮੇ 'ਚ ਮਾਨਯੋਗ ਅਦਾਲਤ ਨੇ ਇਹਨੂੰ ਤਿੰਨ ਸਾਲ ਦੀ ਸਜ਼ਾ ਕੀਤੀ ਹੋਈ ਸੀ। ਤੇ ਇਸ ਬੰਦੇ ਨੂੰ ਸਖਤਾਈ ਨਾਲ ਪੁੱਛਗਿੱਛ ਕਰਨ ਤੋਂ ਇਹ ਗੱਲ ਸਾਹਮਣੇ ਆਈ ਕਿ ਇਹਨੇ ਕਈ ਲੀਡਰਾਂ ਨਾਲ, ਅਫਸਰਾਂ ਨਾਲ ਤੇ ਲੋਕਾਂ ਨਾਲ ਆਪਣੇ ਆਪ ਨੂੰ ਸ਼੍ਰੀ ਮਨੀਸ਼ ਸਿਸੌਦੀਆ ਜੀ ਦਾ ਕਰੀਬੀ ਬਤਾ ਕੇ ਉਹਨਾਂ ਦੇ ਕੋਈ ਕੰਮਕਾਜ ਕਰਾਉਣ ਦਾ ਉਹਨਾਂ ਨੂੰ ਵਾਅਦਾ ਕਰਕੇ ਉਹਨਾਂ ਤੋਂ ਰਕਮ ਐਂਠਣ ਦੀ ਕੋਸ਼ਿਸ਼ ਕੀਤੀ, ਪਰ ਇਹ ਕਿਸੇ ਵੀ ਕੋਸ਼ਿਸ਼ 'ਚ ਕਾਮਯਾਬ ਨਹੀਂ ਹੋ ਸਕਿਆ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਪਤਾ ਆ, ਲੋਕੀ ਅਵੇਅਰ ਵੀ ਹੈਗੇ ਆ ਕਿ ਕਈ ਤਰੀਕੇ ਦੇ ਫਰਾਡਸਟਰ ਤੇ ਸਕੈਮਸਟਰ ਜਿਹੜੇ ਆ, ਉਹ ਕਈ ਅਫਸਰਾਂ ਨੂੰ, ਲੀਡਰਾਂ ਨੂੰ ਇੰਪਰਸੋਨੇਟ ਕਰਕੇ ਕੋਸ਼ਿਸ਼ ਕਰਦੇ ਆ ਠੱਗੀ ਮਾਰਨ ਦੀ। ਆਪਾਂ ਜਿਵੇਂ ਪਹਿਲਾਂ ਵੀ ਵੇਖਿਆ ਕਿ ਫੇਸਬੁੱਕ ਤੇ ਜਾਂ ਬਾਕੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਕਈ ਵਾਰੀ ਇਹੋ ਜਿਹੇ ਠੱਗ ਕਿਸਮ ਦੇ ਵਿਅਕਤੀ ਕੋਈ ਸੀਨੀਅਰ ਆਈਏਐਸ ਜਾਂ ਸੀਨੀਅਰ ਆਈਪੀਐਸ ਅਫਸਰਾਂ ਦੀਆਂ ਫੋਟੋਆਂ ਲਾ ਕੇ ਤੇ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਆ। ਬਟ ਜਿਹੜਾ ਜਾਅਲੀ ਜ਼ਮਾਨਤਾਂ ਦਾ ਗੈਂਗ ਸੀਗਾ, ਉੱਥੋਂ ਲੈ ਕੇ ਤੇ ਇਸ ਕਿੰਗ ਪਿਨ ਨੂੰ ਅਰੈਸਟ ਕਰਕੇ ਇਹਨੂੰ ਸਖਤਾਈ ਨਾਲ ਪੁੱਛਗਿੱਛ ਕਰਨ 'ਚ ਪਟਿਆਲਾ ਪੁਲਿਸ ਨੇ ਜਿਹੜੀ ਵੱਡੀ ਸਫਲਤਾ ਜਿਹੜੀ ਆ ਹਾਸਲ ਕੀਤੀ।
ਸਰ, ਜਾਅਲੀ ਜ਼ਮਾਨਤਾਂ ਜਿਹੜਾ ਤੁਸੀਂ ਕਹਿ ਰਹੇ ਹੋ, ਕੋਈ ਵਕੀਲਾਂ ਨਾਲ ਵੀ ਪੁੱਛਗਿੱਛ ਕੀਤੀ ਹੈ ਜੀ? ਇਹਨਾਂ ਕੋਲ ਬੜੇ ਹੈਗੇ ਜੀ।
ਉਹ ਅਸੀਂ ਸਾਰਾ ਨੈਟਵਰਕ ਵੈਰੀਫਾਈ ਕਰ ਰਹੇ ਹਾਂ ਜੀ ਤੇ ਬੜੀ ਉਹਦੀ ਤਹਿ ਤੱਕ ਜਾਵਾਂਗੇ, ਫਾਰਵਰਡ ਐਂਡ ਬੈਕਵਰਡ ਲਿੰਕੇਜ ਦੋਨੇ ਕਰਾਂਗੇ।
ਇਸ ਕੋਈ ਟੈਲੀਕਾਮ ਕੰਪਨੀ ਦਾ ਵੀ ਸਰ, ਇਸ ਕੋਈ ਟੈਲੀਕਾਮ ਕੰਪਨੀ ਦੇ EMPLOYEES ਦਾ ਵੀ ਹੈ ਇਨਵੋਲਵਮੈਂਟ?
ਸਰ, ਗੈਂਗ 'ਚ ਟੋਟਲ ਕਿੰਨੇ ਮੈਂਬਰ ਸੀ?
ਦੇਖੋ ਜੀ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਹਨੇ ਇਹ ਨੰਬਰ ਜਿਹੜਾ ਆ ਵੋਡਾਫੋਨ ਕੰਪਨੀ 'ਚ ਜਿਹੜੇ ਇਹਦੇ ਕੋਈ ਸੋਰਸਸ ਹੈਗੇ ਇਹ ਗਿਣੀ ਮਿਥੀ ਸਾਜ਼ਿਸ਼ ਕਰਕੇ ਇਹਨੇ ਉਹ ਨੰਬਰ ਪ੍ਰੋਕਿਉਰ ਕੀਤਾ ਸੀ ਤੇ ਜੇਕਰ ਕਿਸੇ ਟੈਲੀਕਾਮ ਕੰਪਨੀ ਦੇ ਕਿਸੇ ਮੁਲਾਜ਼ਮ ਦੀ ਇਹੋ ਜਿਹੇ ਨੰਬਰ ਪ੍ਰੋਵਾਈਡ ਕਰਵਾਉਣ 'ਚ ਸ਼ਮੂਲੀਅਤ ਸਾਹਮਣੇ ਆਊਗੀ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਊਗੀ।
ਠੀਕ, thank you sir. Photograph ਕਰਨੀ।
ਸਾਡੇ।